ਵੀਰਵਾਰ ਨੂੰ ਹੋਈ ਬਰਸਾਤ ਨੇ ਸਰਕਾਰ ਦੇ ਵਿਕਾਸ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਫਗਵਾੜਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸੜਕਾਂ ਤੇ ਪਾਣੀ ਜਮ੍ਹਾਂ ਹੋ ਗਿਆ, ਜਿਸ ਕਾਰਨ ਰਾਹਗੀਰ ਡਿੱਗਦੇ ਹੋਏ ਨਜ਼ਰ ਆਏ। ਇਹਨਾਂ ਵਿੱਚ ਸਕੂਲ ਦੇ ਬੱਚੇ ਈ ਰਿਕਸ਼ਾ ਤੇ ਸਵਾਰੀਆਂ ਲੈ ਕੇ ਜਾ ਰਹੇ ਈ ਰਿਕਸ਼ਾ ਪਲਟਿਆ ਹੋਇਆ ਨਜ਼ਰ ਆਇਆ। ਕੁਝ ਹੈਂਡੀਕੈਪ ਵਿਅਕਤੀ ਜੋ ਆਪਣੇ ਬੱਚਿਆਂ ਨੂੰ ਸਕੂਲ ਤੋਂ ਘਰ ਵਾਪਸ ਲਿਜਾ ਰਹੇ ਸਨ, ਉਹ ਵੀ ਇਹਨਾਂ ਟੋਇਆਂ ਦੇ ਵਿੱਚ ਡਿੱਗਦੇ ਹੋਏ ਨਜ਼ਰ ਆਏ। ਲਓ, ਤੁਸੀਂ ਵੀ ਦੇਖੋ ਫਗਵਾੜਾ ਦੀਆਂ ਮੂੰਹ ਬੋਲਦੀਆਂ ਤਸਵੀਰਾਂ। ਫਗਵਾੜਾ ਤੋਂ ਅਰੁਣ ਕੁਮਾਰ ਦੀ ਰਿਪੋਰਟ।
ਅੱਜ ਫਗਵਾੜੇ ਦੇ ਵਿੱਚ ਗਰਮੀ ਤੋਂ ਤਾਂ ਰਾਹਤ ਮਿਲੀ ਆ। ਰਾਤ ਦਾ ਤੜਕੇ ਦਾ 3 ਕੁ ਵਜੇ ਦਾ ਮੀਂਹ ਸ਼ੁਰੂ ਹੋਇਆ, ਮੀਂਹ ਬੜਾ ਭਾਰਾ ਵੀ ਪਿਆ ਔਰ ਇਸ ਵੇਲੇ ਕਿਣਮਿਣ ਵੀ ਹੋ ਰਹੀ ਹੈ। ਲੇਕਿਨ ਗਰਮੀ ਦੀ ਰਾਹਤ, ਹੁਮਸ ਤੋਂ ਰਾਹਤ ਮਿਲਣ ਤੋਂ ਨਾਲ ਨਾਲ ਫਗਵਾੜਾ ਸਾਰਾ ਜਲਮਗਨ ਹੋਇਆ ਹੈ। ਜਿਹੜੇ ਮਰਜ਼ੀ ਏਰੀਏ 'ਚ ਚੱਲ ਜਾਓ, ਪਾਣੀ ਬਹੁਤ ਇਕੱਠਾ ਹੋਇਆ ਹੈ। ਪ੍ਰਸ਼ਾਸਨ ਜਿਹੜੀ ਅਣਗਹਿਲੀ ਆ, ਹਰ ਵਾਰੀ ਇੱਦਾਂ ਹੀ ਹੁੰਦਾ। ਹੁਣ ਹਨੂੰਮਾਨਗੜ੍ਹੀ ਦੇ ਅੱਗੇ ਜਿਹੜਾ ਪੁਲ ਆ, ਪੁਲ ਦੇ ਥੱਲੇ ਤੇ ਕਿਸੇ ਨੂੰ ਨਹੀਂ ਪਤਾ ਲੱਗਾ ਉੱਥੇ ਖੱਡਾਂ ਆ। ਖੱਡਾਂ ਹੋਣ ਦੇ ਵਜ੍ਹਾ ਦੇ ਨਾਲ ਉੱਥੇ ਇੱਕ ਤਾਂ ਈ ਰਿਕਸ਼ਾ ਉਲਟ ਗਈ। ਈ ਰਿਕਸ਼ਾ ਉਲਟਣ ਦੇ ਨਾਲ ਉੱਥੇ ਉਹਨਾਂ ਨੂੰ ਸੱਟਾਂ ਲੱਗੀਆਂ ਔਰ ਉਸ ਤੋਂ ਬਾਅਦ ਬੱਚੇ ਆ ਰਹੇ ਸੀ ਸਕੂਲ ਤੋਂ, ਉਹ ਵੀ ਡਿੱਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ, ਜਿਨ੍ਹਾਂ ਦੀ ਵੀ ਉੱਥੇ ਜ਼ਿੰਮੇਵਾਰੀ ਆ ਪੁਲ ਦੇ ਥੱਲੇ ਸੜਕ ਬਣਾਉਣ ਦੀ, ਉਹਨਾਂ ਨੂੰ ਬੇਨਤੀ ਹੈ ਸਾਰੇ ਫਗਵਾੜੇ ਨਿਵਾਸੀਆਂ ਦੇ ਤਰਫੋਂ ਕਿ ਉਹ ਪੁਲ ਦੀ ਜਿਹੜੀ ਹੈਗੀ ਆ ਉਹ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕੀ ਜਿਹੜੇ ਆਪਣੀ ਜਾਨ ਮਾਲ ਦੀ ਰੱਖਿਆ ਕਰ ਸਕਣ। ਔਰ ਮੈਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹੀ ਕਹਿਣਾ ਆ ਕਿ ਸਾਰੇ ਫਗਵਾੜੇ ਦੇ ਵਿੱਚ ਜਿੱਥੇ ਵੀ ਪਾਣੀ ਰੁਕਦਾ ਆ, ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਇਸ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਕਰਕੇ ਉਹਦੀ ਰਿਪੇਅਰ ਕੀਤੀ ਜਾਵੇ, ਸੋ ਤਾਂ ਕਿ ਲੋਕੀ ਆਪਣੀ ਜਾਨ ਮਾਲ ਦੀ ਜਿਹੜੀ ਹੈ ਰੱਖਿਆ, ਆਪਣਾ ਜਾਨ ਬਚਾ ਸਕਣ। ਸੋ ਮੈਂ ਇੱਕ ਵਾਰੀ ਫੇਰ ਇਹੀ ਅਪੀਲ ਕਰਦਾ ਹੋਇਆ, ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਪ੍ਰਸ਼ਾਸਨ ਧਿਆਨ ਦੇਵੇ ਤਾਂ ਕਿ ਲੋਕੀ ਆਪਣੀ ਜਾਨ ਬਚਾ ਸਕਣ।
ਫਗਵਾੜਾ ਤੋਂ ਬੋਲ ਰਿਹਾ ਜੀ। ਤੁਸੀਂ ਦੇਖਿਆ ਹੋਣੇ ਕਿ ਜਿਹੜਾ ਹੈ ਕਿ ਰਿਕਸ਼ਾ ਬਰਸਾਤੀ ਪਾਣੀ ਦੇ ਵਿੱਚ ਖੱਡੇ ਹੋਣ ਕਰਕੇ ਸੜਕ ਤੇ ਉਹ ਡਿੱਗ ਪਿਆ। ਉਸ ਤੇ ਸਵਾਰੀਆਂ ਬੈਠੀਆਂ ਸੀ, ਕਈ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ ਔਰ ਆਉਣ ਜਾਣ ਵਾਲੇ ਰਾਹਗੀਰਾਂ ਨੇ ਉਸ ਈ ਰਿਕਸ਼ਾ ਨੂੰ ਦੁਬਾਰਾ ਸਿੱਧੇ ਕੀਤਾ ਔਰ ਆਏ ਦਿਨ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ। ਬਰਸਾਤਾਂ ਦੇ ਦਿਨਾਂ ਵਿੱਚ ਪ੍ਰਸ਼ਾਸਨ ਟੀਮਾਂ ਬਣਾ ਕੇ ਫਲੱਡ ਕੰਟਰੋਲ ਮੈਨੇਜਮੈਂਟ ਕਰਦਾ ਕਿ ਅਸੀਂ ਜਦੋਂ ਵੀ ਇਦਾਂ ਦੇ ਹਾਲਾਤ ਹੋਣਗੇ ਤੇ ਕੁਝ ਟੀਮਾਂ ਜਿਹੜੀਆਂ ਲੋਕਾਂ ਦੀ ਮਦਦ ਕਰਨਗੀਆਂ, ਪਰੰਤੂ ਇਹਨਾਂ ਸੜਕਾਂ ਤੇ ਰੋਜ਼ਾਨਾ ਹੀ ਬਰਸਾਤੀ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋ ਜਾਂਦਾ, ਪਰੰਤੂ ਕਿਤੇ ਵੀ ਕੋਈ ਫਲੱਡ ਕੰਟਰੋਲ ਟੀਮ ਜਿਹੜੀ ਆ ਨਹੀਂ ਸਰਗਰਮ ਦਿਖਦੀ ਕਿ ਉਹ ਆਉਣ ਜਾਣੇ ਵਾਹਨ ਜਿਹੜੇ ਆ ਜੇ ਦੁਰਘਟਨਾਗ੍ਰਸਤ ਹੋ ਜਾਂਦੇ ਖੱਡਿਆਂ ਜਗ੍ਹਾ ਵਜ੍ਹਾ ਨਾਲ ਤੇ ਉਹਨਾਂ ਨੂੰ ਉਹ ਠੀਕ ਕਰ ਸਕੇ ਔਰ ਉਹਨਾਂ ਨੂੰ ਆਪਣੇ ਗੰਤਵ ਵੱਲ ਲਿਜਾਣ ਲਈ ਉਹਨਾਂ ਦੀ ਮਦਦ ਕਰ ਸਕੇ। ਤੇ ਆਏ ਦਿਨ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਮੰਦਭਾਗੀਆਂ ਹਨ ਔਰ ਸੰਬੰਧਿਤ ਵਿਭਾਗ ਨੂੰ ਚਾਹੀਦਾ ਇਸ ਵੱਲ ਜ਼ਰੂਰ ਧਿਆਨ ਦੇਵੇ।